ਫਿਰ ਪਤਾ ਲੱਗਿਆ ਵੀ ਇੱਥੇ ਤਾਂ ਇੰਦਰਾ ਗਾਂਧੀ ਮਾਰਤੀ ਬੇਅੰਤ ਨੇ, ਆਪਣੇ ਮਲੋਏ ਵਾਲੇ ਨੇ। ਉਸ ਟਾਈਮ ਅਸੀਂ ਬੜੇ ਹੈਰਾਨ ਹੋਏ ਵੀ ਇਹ ਕੀ ਹੋ ਗਿਆ ਇੱਕਦਮ, ਤਾਂ ਬੜਾ ਡਰ ਦਾ ਮਾਹੌਲ ਸੀ। ਤਾਂ ਫਿਰ ਜਦੋਂ ਪਹਿਲਾਂ ਉਹ ਆਪਣੀ ਕਾਰਵਾਈ ਕਰਕੇ ਸੀ I D ਲੈ ਕੇ ਚਲੇ ਗਏ, ਉਹ ਤੋਂ ਬਾਅਦ ਸ਼ਾਮ ਨੂੰ ਪੁਲਿਸ ਆਈ ਜੀ। ਫਿਰ ਉਹ ਪੁਲਿਸ ਆਈ ਦਿੱਲੀ ਤੋਂ।
ਹੂੰ ਅੱਛਾ,
ਹਾਂ, ਸੀ I D ਬੜੇ ਬੜੇ ਲੰਬੇ ਜਵਾਨ ਸੀਗੇ ਉਹ। ਉਹ ਸ਼ਾਮ ਨੂੰ ਉਹਨਾਂ ਨੇ ਫਿਰ ਸਾਰੇ ਆਪਣੇ ਮਹੱਲੇ, ਸਾਡਾ ਮਹੱਲਾ ਜਿਹੜਾ ਜਿੱਥੇ ਬੇਅੰਤ ਸਿੰਘ ਦਾ ਘਰ ਹੈ, ਸਾਰੇ ਮਹੱਲੇ ਨੂੰ ਘੇਰਾ ਪਾ ਲਿਆ। ਫਿਰ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਨੇ ਚੈੱਕ ਕਰਿਆ ਜੀ, ਕੱਲਾ ਕੱਲਾ ਘਰ, ਤੇ ਸਾਰਿਆਂ ਦੇ ਸੀ I D ਲਈ ਵੀ ਕਿੱਥੇ ਕਿੱਥੇ ਕੰਮ ਕਰਦੇ ਆ ਇਹ, ਸਾਡੀ ਵੀ ਵਿੱਚੇ ਸੀ I D ਵੀ ਕਿ- ਸਾਰੇ ਮੁਲਾਜ਼ਮ ਜਿੰਨੇ ਆਪਣੇ ਮਹੱਲੇ ਦੇ ਸੀ।
ਸਾਰੇ ਦੇ
ਫਿਰ ਦੂਜੇ ਦਿਨ ਉਹਨਾਂ ਚੱਕਣੇ ਸ਼ੁਰੂ ਕਰਤੇ ਬੰਦੇ।
ਅੱਛਾ
ਹਾਂਜੀ, ਵਿੱਚੋਂ ਜਿਹੜੇ ਕਈ ਬੰਦਿਆਂ ਨੂੰ ਚੱਕ ਕੇ ਲੈ ਗਏ ਫਿਰ।
ਅੱਛਾ, ਪਿੰਡ ਦੇ ਵਿੱਚ ਵੀ ਕਈ ਲੋਕਾਂ ਦੀ ਗ੍ਰਿਫਤਾਰੀ ਹੋਈ ਸੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਜਾਂ ਉਹਨਾਂ ਦੇ ਕਰੀਬੀਆਂ ਦੀ।
ਹਾਂਜੀ ਹਾਂਜੀ, ਉਹਨਾਂ ਦੀ ਗ੍ਰਿਫਤਾਰੀ ਕੀਤੀ ਜੀ, ਵੀ ਘਰਦਿਆਂ ਦੀ ਵੀ ਗ੍ਰਿਫਤਾਰੀ ਕੀਤੀ ਉਹਨਾਂ ਨੇ। ਇੱਥੇ ਸਾਨੂੰ ਪਤਾ ਲੱਗਿਆ ਵੀ ਸਾਡੇ ਪਿੰਡ ਨੂੰ ਨਾ ਫੂਕਣ ਆ ਰਹੇ ਹੈਗੇ, ਤੇ ਉਹਨਾਂ ਨੂੰ ਪੈਟਰੋਲ ਦੀਆਂ ਪੀਪੀਆਂ ਦੇ ਦਿੱਤੀਆਂ, ਰਾੜਾਂ ਲੋਹੇ ਦੀਆਂ। ਤੇ ਉੱਥੋਂ ਕੋਈ ਦੋਜੀ ਆ ਰਿਹਾ ਸੀ ਸਾਡੇ ਪਿੰਡ ਨੂੰ। ਉਹ ਦੋਜੀ ਆ ਕੇ ਸਾਨੂੰ ਉੱਥੇ ਗੁਰਦੁਆਰਾ ਇੱਕ ਆਪਣਾ ਦੂਜੇ ਪਾਸੇ ਸੈਣੀਆਂ ਦਾ, ਤੇ ਉਹ ਸਰਪੰਚ ਸੀ ਸਾਡਾ ਸੈਣੀ, ਤੇ ਉਹਨੂੰ ਕਹਿੰਦਾ ਦੋਜੀ ਵੀ ਦੇਖੋ ਤੁਹਾਡਾ ਪਿੰਡ ਫੂਕ ਦੇਣਾ, ਤੁਸੀਂ ਇੰਤਜ਼ਾਮ ਕਰ ਲਓ ਆਪਣਾ। ਤੇ ਅਸੀਂ ਕ- ਸਲਾਹ ਕੀਤੀ ਵੀ ਇੱਥੇ ਠਿੱਕਰੀ ਪਹਿਰਾ ਲਾਓ ਜੀ। ਤੇ ਫਿਰ ਅਸੀਂ ਬਰੋਟਾ ਸੀ ਸਾਡਾ, ਬਰੋਟਾ ਹੈਗਾ ਹਲੇ ਵੀ, ਉੱਥੇ ਟੈਂਟ ਲਾ ਕੇ ਨਾ ਠਿੱਕਰੀ ਪਹਿਰਾ ਰਾਤ ਦਾ ਲਾਇਆ ਫਿਰ ਪੰਜ ਪੰਜ ਬੰਦਿਆਂ ਦਾ।
ਓਕੇ, ਪੂਰੀ ਰਾਤ ਚੱਲਦਾ ਰਹਿੰਦਾ ਸੀ?
ਪੂਰੀ ਰਾਤ ਚੱਲਦਾ ਰਿਹਾ ਜੀ, ਪੰਜ ਇੱਧਰ ਨੂੰ, ਪੰਜ ਇੱਧਰ ਨੂੰ, ਤੇ ਆਪਣੇ ਮਹੱਲੇ ਵਿੱਚ ਤਿੰਨ ਚਾਰ ਘੁਮਾਣੇ।
ਤੁਸੀਂ ਵੀ ਠੀਕ
ਡੰਡੇ ਹੁੰਦੇ ਸੀ, ਹਾਂ, ਕਿਰਪਾਨਾਂ, ਡੰਡੇ, ਬੈਠਦੇ ਤੇ ਚਾਰ ਚਾਰ ਬੰਦੇ ਕਰਕੇ ਚਾਰ ਇੱਧਰ ਨੂੰ ਚਲੇ ਗਏ, ਚਾਰ ਇੱਧਰ ਨੂੰ ਚਲੇ ਗਏ, ਚਾਰ ਇੱਧਰ ਨੂੰ, ਸਾਰੇ ਪਿੰਡ ਦੇ ਆਲੇ ਦੁਆਲੇ ਅੱਗੇ ਚੱਕਰ ਕੱਟਦੇ ਤੇ।
ਭਰਜਾਈ ਲੱਗਦੀ ਜੀ, ਸਭ ਤੋਂ ਛੋਟੇ।
ਤੁਸੀਂ ਸਭ ਤੋਂ ਛੋਟੇ ਹੋ ਤੁਸੀਂ।
ਹਾਂਜੀ।
ਤੁਸੀਂ ਉਸ ਸਮੇਂ ਜਦੋਂ ਘਟਨਾ ਵਾਪਰੀ ਸੀ ਕੀ ਮਾਹੌਲ ਬਣ ਗਿਆ, ਤੁਹਾਨੂੰ ਕਿਵੇਂ ਜਾਣਕਾਰੀ ਮਿਲਦੀ ਹੈ ਕਿ ਬੇਅੰਤ ਸਿੰਘ ਨੇ ਇਸ ਤਰੀਕੇ ਦਾ ਕਦਮ ਚੁੱਕ ਲਿਆ?
ਉਸ ਟਾਈਮ ਸਾਨੂੰ ਕੁਛ ਨਹੀਂ ਪਤਾ ਸੀ ਵੀ ਆਹ ਕੰਮ ਹੋ ਜਾਊਗਾ।
ਹੂੰ
ਉਸ ਟਾਈਮ ਸਾਡਾ ਵਿਆਹ ਹੀ ਹੋਇਆ ਤਾਂ ਚਾਰ ਮਹੀਨੇ ਹੋਏ ਸੀ।
ਤੁਹਾਡਾ ਵਿਆਹ ਹੋਇਆ।
ਹਾਂਜੀ, ਉਸ ਟਾਈਮ ਸਾਨੂੰ ਕੋਈ ਪਤਾ ਨਹੀਂ ਤਾਂ ਸਾਨੂੰ ਤਾਂ ਐਂ ਤਾਂ ਵੀ ਵੀ ਅਸੀਂ ਲੋਨ ਲਿਆ ਵੀ ਪਤਾ ਨਹੀਂ ਤਾਂ ਹੀ ਪੁਲਿਸ ਆਈ ਆ।
ਹੂੰ
ਸਾਨੂੰ ਉਸ ਟਾਈਮ ਪਤਾ ਹੀ ਨਹੀਂ ਸੀ ਇੰਨਾ।
ਆਪ
ਕਿੰਨੇ ਕੁ ਦਿਨ ਚੱਲਦਾ ਰਿਹਾ ਮੋਰਚਾ ਉਹ ਠੀਕਰੀ ਪਹਿਰਾ, ਚਾਹੇ ਦਿਨ 'ਚ ਹੋਵੇ ਡਿਊਟੀ, ਚਾਹੇ ਰਾਤ ਨੂੰ ਹੋਵੇ?
ਇਹ ਮਹੀਨੇ ਦੇ ਉੱਪਰ ਚੱਲਦਾ ਰਿਹਾ, ਇੱਕ ਮਹੀਨੇ ਦੇ ਉੱਪਰ ਲਗਾਤਾਰ ਬੈਠਦੇ ਰਹੇ।
ਬਈ ਉਹਨੂੰ ਜਿਵੇਂ ਅੰਦਾਜ਼ਾ ਲੱਗ ਜਾਂਦਾ ਹੁੰਦਾ ਬੰਦੇ ਨੂੰ ਵੀ ਬਸ ਮੇਰਾ ਤਾਂ ਹੁਣ ਆਖਰੀ ਸਮਾਂ ਆ ਗਿਆ।
ਦੇਖੋ ਜੀ, ਅਕਾਲ ਤਖਤ ਨਾਲ ਜਿਹਨੇ ਵੀ ਟੱਕਰ ਲਿਆ ਉਹ ਬਚਿਆ ਨਹੀਂ ਹੈ। ਉਹਨੂੰ ਮਹਿਸੂਸ ਹੋ ਗਿਆ ਸੀ ਕਿ ਮੈਂ ਗਲਤ ਕੰਮ ਕਰਤਾ ਹੈ, ਕਿ ਉਹਨੇ ਪਹਿਲਾਂ ਭਾਸ਼ਣ 'ਚ ਵੀ ਕਹਿਤਾ ਸੀ ਮੇਰਾ ਕਤਰਾ ਕਤਰਾ ਖੂਨ ਦਾ ਬਹੂਗਾ, ਕੰਮ ਆਊਗਾ।
ਹੂੰ
ਪਤਾ ਲੱਗ ਗਿਆ ਸੀ ਇਹਨੂੰ। ਨੀਂਦ ਨਹੀਂ ਆਈ ਉਹਨੂੰ, ਸਾਰੀ ਰਾਤ ਤੜਫਦੀ ਰਹੀ ਉਹ, ਤਿੰਨ ਚਾਰ ਵਜੇ ਤੱਕ ਜਾਗਦੀ ਰਹੀ ਤੇ ਇੱਧਰ ਉੱਧਰ ਘੁੰਮਦੀ ਰਹੀ ਆਪਣੇ ਪਾਰਕ 'ਚ।
ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਦਾ ਦਿਨ, ਜਦੋਂ ਉਸ ਸਮੇਂ ਦੀ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਹੁੰਦਾ, ਤਾਂ ਅੱਜ ਇਕੱਤੀ ਅਕਤੂਬਰ ਹੈ, ਤਾਂ ਉਸ ਸਮੇਂ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲੇ ਦਾ ਬਦਲਾ ਲਿਆ ਸੀ, ਇਹ ਕਿਹਾ ਜਾਂਦਾ ਅਕਸਰ। ਪਰ ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ ਤਾਂ ਬਹੁਤ ਸਮਾਂ ਤੇ ਹਿੰਸਾ ਭੜਕੀ, ਸਿੱਖਾਂ ਨੂੰ ਚੁਣ ਚੁਣ ਕੇ ਉਹਨਾਂ ਦਾ ਕਤਲ ਕੀਤਾ ਗਿਆ, ਚਾਹੇ ਉਹ ਦਿੱਲੀ ਦੀ ਗੱਲ ਹੋਵੇ, ਦਿੱਲੀ ਤੋਂ ਇਲਾਵਾ ਹੋਰ ਵੀ ਕਈ ਇਲਾਕੇ ਸੀ ਭਾਰਤ ਦੇ ਵਿੱਚ। ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ, ਕਿਉਂਕਿ ਸਭ ਤੋਂ ਪਹਿਲੀ ਗੋਲੀ ਭਾਈ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਮਾਰੀ ਸੀ, ਤਾਂ ਉਸ ਤੋਂ ਬਾਅਦ ਉਹਨਾਂ ਦੇ ਜੱਦੀ ਪਿੰਡ ਦਾ ਕੀ ਹਾਲ ਬਣ ਗਿਆ ਸੀ, ਕਿਸ ਤਰ੍ਹਾਂ ਦਾ ਮਾਹੌਲ ਸੀ ਪਿੰਡ ਮਲੋਆ ਦੇ ਵਿੱਚ। ਅਸੀਂ ਪਿੰਡ ਮਲੋਆ ਦੇ ਵਿੱਚ ਆ, ਜਿਹੜੇ ਉਸ ਸਮੇਂ ਦੇ ਪਿੰਡ ਦੇ ਵਿੱਚ ਰਹਿਣ ਵਾਲੇ ਲੋਕ ਨੇ ਉਹ ਸਾਡੇ ਨਾਲ ਨੇ ਕਿ ਕਿਸ ਤਰ੍ਹਾਂ ਦਾ ਮਾਹੌਲ ਉਸ ਸਮੇਂ ਬਣ ਗਿਆ ਸੀ, ਤਾਂ ਕਿਵੇਂ ਇਹਨਾਂ ਨੇ ਆਪਣੇ ਪਿੰਡ ਨੂੰ ਬਚਾਇਆ। ਇਹ ਵੀ ਕਿਹਾ ਜਾਂਦਾ ਕਿ ਇਹਨਾਂ ਦੇ ਪਿੰਡ ਨੂੰ ਵੀ ਫੂਕਣ ਦੇ ਲਈ ਕੁਝ ਲੋਕ ਇਕੱਠੇ ਹੋ ਗਏ ਸੀ ਹਥਿਆਰ ਲੈ ਕੇ, ਉਹਨਾਂ ਦੇ ਹੱਥਾਂ ਦੇ ਵਿੱਚ ਪੈਟਰੋਲ ਦੀਆਂ, ਤੇਲ ਦੀਆਂ ਪੀਪੀਆਂ ਸੀ, ਪਰ ਇਹਨਾਂ ਨੇ ਆਪਣੇ ਪਿੰਡ ਨੂੰ ਘੇਰਾ ਪਾ ਕੇ ਰੱਖਿਆ ਹੋਇਆ ਸੀ, ਠੀਕਰੀ ਪਹਿਰੇ ਲੱਗਦੇ ਸੀ, ਤਾਂ ਉਸ ਦੀ ਬਦੌਲਤ ਅੱਜ ਇਹ ਪਿੰਡ ਵਸਦਾ, ਨਹੀਂ ਤਾਂ ਇੱਥੇ ਵੀ ਕਤਲੇਆਮ ਹੋਣਾ ਸੀ। ਸਾਡੇ ਨਾਲ ਇੱਥੇ ਦੇ ਕੁਝ ਵਸਨੀਕ ਨੇ, ਗੱਲਬਾਤ ਕਰਾਂਗੇ। ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਨੇਕ ਸਿੰਘ ਮਲੋਆ।
ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ, ਕਿਸ ਤਰੀਕੇ ਦਾ ਮਾਹੌਲ ਸੀ ਤੁਹਾਡੇ ਪਿੰਡ ਦੇ ਵਿੱਚ, ਥੋੜ੍ਹਾ ਜਿਹਾ ਵਿਸਤਾਰ ਚ ਦੱਸੋ।
ਜਦੋਂ ਉਹਨਾਂ ਦਾ ਕਤਲ ਹੋਇਆ, ਮੈਂ ਨੌਕਰੀ ਕਰਦਾ ਸੀ ਚੰਡੀਗੜ੍ਹ, ਤੇ ਚੰਡੀਗੜ੍ਹ ਤੋਂ ਅਸੀਂ ਸਾਨੂੰ ਪਤਾ ਲੱਗਿਆ ਵੀ ਉਹਨਾਂ ਦਾ ਕਤਲ ਹੋ ਗਿਆ ਜੀ। ਅਸੀਂ ਇਮੀਡੀਏਟਲੀ ਆ ਗਏ ਚੰਡੀ ਆਪਣਾ ਦਫ਼ਤਰ ਤੋਂ ਛੁੱਟੀ ਕਰਕੇ, ਤਾਂ ਇੱਥੇ ਆ ਕੇ ਦੇਖਿਆ ਇੱਕ ਗੱਡੀ ਘੁੰਮ ਰਹੀ ਸੀ, ਉਹਦੇ ਵਿੱਚ ਸਰਪੰਚ ਬੈਠਾ ਸੀ ਤੇ ਦੋ ਚਾਰ ਬੰਦੇ ਹੋਰ ਸਿਵਲ ਵਰਦੀ 'ਚ ਬੈਠੇ ਸੀ। ਮੈਂ ਕਿਹਾ ਪਤਾ ਨਹੀਂ ਕੌਣ ਉਹ, ਇੱਧਰ ਸਾਡੇ ਮੁਹੱਲੇ ਵਿੱਚੋਂ ਗਏ ਜੀ, ਮੇਰਾ ਘਰ ਨਾਲ ਨੇੜੇ ਹੀ ਹੈ। ਤਾਂ ਉਹ ਫਿਰ ਪਤਾ ਲੱਗਿਆ ਵੀ ਇੱਥੇ ਤਾਂ ਇੰਦਰਾ ਗਾਂਧੀ ਮਾਰਤੀ ਬੇਅੰਤ ਨੇ, ਆਪਣੇ ਮਲੋਏ ਵਾਲੇ ਨੇ। ਉਸ ਟਾਈਮ ਅਸੀਂ ਬੜੇ ਹੈਰਾਨ ਹੋਏ ਵੀ ਇਹ ਕੀ ਹੋ ਗਿਆ ਇੱਕਦਮ, ਤਾਂ ਬੜਾ ਡਰ ਦਾ ਮਾਹੌਲ ਸੀ। ਤਾਂ ਫਿਰ ਜਦੋਂ ਪਹਿਲਾਂ ਉਹ ਆਪਣੀ ਕਾਰਵਾਈ ਕਰਕੇ ਸੀ I D ਲੈ ਕੇ ਚਲੇ ਗਏ, ਉਹ ਤੋਂ ਬਾਅਦ ਸ਼ਾਮ ਨੂੰ ਪੁਲਿਸ ਆਈ ਜੀ। ਫਿਰ ਉਹ ਪੁਲਿਸ ਆਈ ਦਿੱਲੀ ਤੋਂ।
ਅੱਛਾ।
ਹਾਂ, ਸੀ I D ਬੜੇ ਬੜੇ ਲੰਬੇ ਜਵਾਨ ਸੀਗੇ ਉਹ। ਉਹ ਸ਼ਾਮ ਨੂੰ ਉਹਨਾਂ ਨੇ ਫਿਰ ਸਾਰੇ ਆਪਣੇ ਮੁਹੱਲੇ, ਸਾਡਾ ਮੁਹੱਲਾ ਜਿਹੜਾ ਜਿੱਥੇ ਬੇਅੰਤ ਸਿੰਘ ਦਾ ਘਰ ਹੈ, ਸਾਰੇ ਮੁਹੱਲੇ ਨੂੰ ਘੇਰਾ ਪਾ ਲਿਆ। ਫਿਰ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਨੇ ਚੈੱਕ ਕਰਿਆ ਜੀ, ਇਕੱਲਾ ਇਕੱਲਾ ਘਰ, ਤੇ ਸਾਰਿਆਂ ਦੇ ਸੀ I D ਲਈ ਵੀ ਕਿੱਥੇ ਕਿੱਥੇ ਕੰਮ ਕਰਦੇ ਆ ਇਹ, ਸਾਡੀ ਵੀ ਵਿੱਚੇ ਸੀ I D ਵੀ ਸਾਰੇ ਮੁਲਾਜ਼ਮ ਜਿੰਨੇ ਆਪਣੇ ਮੁਹੱਲੇ ਦੇ ਸੀ।
ਸਾਰਿਆਂ ਦੀ ਰਿਪੋਰਟ ਇਕੱਠੀ ਕਰ ਲਈ ਕਿ ਕਿਹੜਾ ਬੇਅੰਤ ਸਿੰਘ ਦੇ ਨਾਲ ਤਾਲਮੇਲ ਸੀ ਜਾਂ ਉਹਨਾਂ ਨਾਲ ਵਿਚਰਦਾ ਸੀ, ਉਹਦੇ ਨਾਲ ਖੇਡਦਾ ਸੀ, ਉਹਦੇ ਨਾਲ ਗੱਲਬਾਤ ਰਹਿ ਚ ਰਹਿੰਦਾ ਸੀ।
ਸਾਰਿਆਂ ਦੀ, ਹਾਂ ਹਾਂਜੀ ਹਾਂਜੀ, ਉਹ ਸਾਰੀ ਸਾਰੀ ਗੁਪਤ ਸੀ I D ਲੈ ਲਈ ਜੀ ਉਹਨਾਂ ਨੇ। ਫਿਰ ਦੂਜੇ ਦਿਨ ਉਹਨਾਂ ਚੱਕਣੇ ਸ਼ੁਰੂ ਕਰਤੇ ਬੰਦੇ।
ਅੱਛਾ
ਹਾਂਜੀ, ਵਿੱਚੋਂ ਜਿਹੜੇ ਕਈ ਬੰਦਿਆਂ ਨੂੰ ਚੱਕ ਕੇ ਲੈ ਗਏ ਫਿਰ।
ਅੱਛਾ, ਪਿੰਡ ਦੇ ਵਿੱਚ ਵੀ ਕਈ ਲੋਕਾਂ ਦੀ ਗ੍ਰਿਫਤਾਰੀ ਹੋਈ ਸੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਜਾਂ ਉਹਨਾਂ ਦੇ ਕਰੀਬੀਆਂ ਦੀ।
ਹਾਂਜੀ ਹਾਂਜੀ, ਉਹਨਾਂ ਦੀ ਗ੍ਰਿਫਤਾਰੀ ਕੀਤੀ ਜੀ, ਘਰਦਿਆਂ ਦੀ ਵੀ ਗ੍ਰਿਫਤਾਰੀ ਕੀਤੀ ਉਹਨਾਂ ਨੇ। ਤੇ ਫਿਰ ਇੱਥੇ ਸਾਨੂੰ ਪਤਾ ਲੱਗਿਆ ਵੀ ਸਾਡੇ ਪਿੰਡ ਨੂੰ ਨਾ ਫੂਕਣ ਆ ਰਹੇ ਹੈਗੇ, ਡੱਡੂ ਮਾਜਰੇ ਕਲੋਨੀ ਹੈਗੀ ਇੱਥੇ, ਉੱਥੇ ਬੰਦੇ ਇਕੱਠੇ ਹੋ ਗਏ ਜੀ, ਪੱਚੀ ਤੀਹ ਬੰਦੇ, ਤੇ ਉਹਨਾਂ ਨੂੰ ਪੈਟਰੋਲ ਦੀਆਂ ਪੀਪੀਆਂ ਦੇ ਦਿੱਤੀਆਂ, ਰਾੜਾਂ ਲੋਹੇ ਦੀਆਂ। ਤੇ ਉੱਥੋਂ ਕੋਈ ਦੋਜੀ ਆ ਰਿਹਾ ਸੀ ਸਾਡੇ ਪਿੰਡ ਨੂੰ। ਉਹ ਦੋਜੀ ਆ ਕੇ ਸਾਨੂੰ ਉੱਥੇ ਗੁਰਦੁਆਰਾ ਇੱਕ ਆਪਣਾ ਦੂਜੇ ਪਾਸੇ ਸੈਣੀਆਂ ਦਾ, ਤੇ ਉਹ ਸਰਪੰਚ ਸੀ ਸਾਡਾ ਸੈਣੀ, ਤੇ ਉਹਨੂੰ ਕਹਿੰਦਾ ਦੋਜੀ ਵੀ ਦੇਖੋ ਤੁਹਾਡਾ ਪਿੰਡ ਫੂਕ ਦੇਣਾ, ਤੁਸੀਂ ਇੰਤਜ਼ਾਮ ਕਰ ਲਓ ਆਪਣਾ, ਵੀ ਉੱਥੇ ਉਹ ਆਇਆ ਮੈਂ ਲੰਘ ਕੇ, ਵੀ ਉੱਥੇ ਇੱਦਾਂ ਗੱਲਾਂ ਕਰ ਰਹੇ ਹੈਗੇ ਉਹ। ਉਹ ਫਿਰ ਅਸੀਂ ਦੋਏ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰਾ ਦਿੱਤੀ ਜੀ, ਇੱਧਰ ਗੁਰਦੁਆਰੇ 'ਚ ਵੀ ਉੱਧਰ ਵੀ ਵੀ।
ਦੋ ਗੁਰਦੁਆਰਾ ਸਾਹਿਬ।
ਹਾਂ, ਦੋ ਗੁਰਦੁਆਰਾ ਸਾਹਿਬ ਆਪਣਾ, ਇੱਕ ਤਾਂ ਆਪਣਾ ਹੀ ਸੀਗਾ, ਉਹ ਇਹ ਨਵੀਂ ਬਿਲਡਿੰਗ ਹੈ, ਪੁਰਾਣਾ ਹੀ ਬਿਲਡਿੰਗ ਸੀ। ਤੇ ਇੱਥੇ ਅਨਾਉਂਸਮੈਂਟ ਕਰਾਤੀ ਵੀ ਇੱਥੇ ਨਾ ਤੁਸੀਂ ਇਕੱਠੇ ਹੋ ਜਾਓ ਵੀ ਸਾਨੂੰ ਫੂਕਣ ਆ ਰਿਹਾ।
ਤੇ ਫਿਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਉਹ ਇਕੱਠੇ ਹੋ ਗਏ ਪਿੰਡ ਵਾਲੇ, ਵੀ ਜਾਇਓ ਨਾ, ਸਾਨੂੰ ਮਾਰ ਦੇਣਗੇ ਉਹ। ਉਹ ਫਿਰ ਆਏ ਨਹੀਂ ਜੀ ਇੱਥੇ। ਅਸੀਂ ਫਿਰ ਕੀ ਕੀਤਾ, ਸਾਰੇ ਮ- ਮੁਲਾਜ਼ਮ ਸੀਗੇ ਇੱਥੇ ਆਪਣੇ ਮੁੰਡੇ ਸਾਰੇ ਨੌਜਵਾਨ ਉਸ ਟਾਈਮ, ਅਸੀਂ ਨੌਜਵਾਨ ਸੀ ਉਸ ਟਾਈਮ, ਤੇ ਅਸੀਂ ਕ- ਸਲਾਹ ਕੀਤੀ ਵੀ ਇੱਥੇ ਠਿੱਕਰੀ ਪਹਿਰਾ ਲਾਓ ਜੀ। ਤੇ ਫਿਰ ਅਸੀਂ ਬਰੋਟਾ ਸੀ, ਸਾਡਾ ਬਰੋਟਾ ਹੈਗਾ ਹਲੇ ਵੀ, ਉੱਥੇ ਟੈਂਟ ਲਾ ਕੇ ਨਾ ਠਿੱਕਰੀ ਪਹਿਰਾ ਰਾਤ ਦਾ ਲਾਇਆ ਫਿਰ ਪੰਜ ਪੰਜ ਬੰਦਿਆਂ ਦਾ।
ਓਕੇ, ਪੂਰੀ ਰਾਤ ਚੱਲਦਾ ਰਹਿੰਦਾ ਸੀ?
ਪੂਰੀ ਰਾਤ ਚੱਲਦਾ ਰਿਹਾ ਜੀ, ਪੰਜ ਇੱਧਰ ਨੂੰ, ਪੰਜ ਇੱਧਰ ਨੂੰ, ਤੇ ਆਪਣੇ ਮਹੱਲੇ ਵਿੱਚ ਤਿੰਨ ਚਾਰ ਘੁਮਾਣੇ, ਤੇ ਉਹ ਠਿੱਕਰੀ ਪਹਿਰਾ ਰੱਖਿਆ ਜੀ ਅਸੀਂ ਫਿਰ।
ਬਿਲਕੁਲ। ਕਿਸ ਤਰੀਕੇ ਦੇ ਤੁਹਾਡੇ ਲਈ ਉਸ ਤੋਂ ਵੀ ਸ਼ਸਤਰ ਸੀ ਜਾਂ ਹਥਿਆਰ ਸੀ ਜਦੋਂ ਠੀਕਰੀ ਪਹਿਰਾ ਲੱਗਦਾ ਸੀ? ਤੁਸੀਂ ਵੀ ਠੀਕਰੀ ਪਹਿਰਾ?
ਡੰਡੇ ਹੁੰਦੇ ਸੀ, ਹਾਂ, ਕਿਰਪਾਨਾਂ, ਡੰਡੇ, ਬੈਠਦੇ ਤੇ ਚਾਰ ਚਾਰ ਬੰਦੇ ਕਰਕੇ ਚਾਰ ਇੱਧਰ ਨੂੰ ਚਲੇ ਗਏ, ਚਾਰ ਇੱਧਰ ਨੂੰ ਚਲੇ ਗਏ, ਚਾਰ ਇੱਧਰ ਨੂੰ, ਸਾਰੇ ਪਿੰਡ ਕੇ ਆਲੇ ਦੁਆਲੇ ਅੱਗੇ ਚੱਕਰ ਕੱਟਦੇ ਤੇ।
ਕਿਰਪਾਨਾਂ।
ਹਾਂਜੀ, ਤੇ ਉੱਪਰ ਮਤਲਬ ਕੋਈ ਵਾਰਦਾਤ ਹੋਈ ਨਹੀਂ, ਰੁਕ ਗਈ ਵਾਰਦਾਤ।
ਡਰ ਦਾ ਮਾਹੌਲ ਕਿੰਨਾ ਕੁ ਸੀ? ਕਿੰਨੇ ਕੁ ਲੋਕ ਪਿੰਡ ਪਿੰਡ ਕਹਿੰਦੇ ਪਿੰਡ ਵੀ ਛੱਡ ਗਏ ਸੀ, ਬਹੁਤ ਲੋਕ ਡਰ ਕੇ ਭੱਜ ਗਏ ਸੀ।
ਡਰ ਤਾਂ ਹਾਂ, ਇਹ ਇੱਥੇ ਇੱਕ ਨਦੀ ਕੇ ਕੋਲ ਹਰ ਹਰ ਬੀਜੀ ਹੋਈ ਸੀ। ਸਾਡੇ ਵਾਲਮੀਕ ਭਰਾ ਹੋਰ ਕਈ ਸਾਰੇ ਬਹੁਤ ਸਾਰੇ ਲੋਕ, ਜਨਾਨੀਆਂ ਵਗੈਰਾ, ਉਹ ਘਰ ਛੱਡ ਕੇ ਨੱਠ ਗਏ ਤੇ ਘਰ ਛੱਡ ਕੇ ਨੱਠ ਗਏ ਤੇ ਉਹ ਲੁੱਕ ਗਏ ਤੇ ਉਸਕੇ ਵਿੱਚ। ਤਾਂ ਫਿਰ ਅਸੀਂ ਤਾਂ ਜਿਹੜੇ ਬੰਦੇ ਸਰਵਿਸ ਕਰਨੇ ਵਾਲੇ ਤੇ ਉਹ ਸਾਰੇ ਬੰਦੇ ਇਕੱਠੇ ਹੋ ਕੇ ਅਸੀਂ ਰਾਤ ਨੂੰ, ਮਤਲਬ ਦਿਨ ਵਿੱਚ ਵੀ ਰਾਤ ਨੂੰ ਵੀ, ਸਾਰੇ ਪੂਰੇ ਪਿੰਡ ਵਿੱਚ ਘੁੰਮਦੇ।
ਤੁਸੀਂ ਵੀ ਨੌਕਰੀ ਕਰਦੇ ਉਸ ਸਮੇਂ ਸਰਕਾਰੀ?
ਹਾਂ, ਮੈਂ ਵੀ ਉਸ ਵੇਲੇ ਪੀ ਜੀ ਆਈ ਵਿੱਚ ਨੌਕਰੀ ਕਰਦਾ।
ਇਹ ਸਗੀ ਭਰਜਾਈ ਜੀ ਬੇਅੰਤ ਦੀ,
ਹੂੰ
ਹਾਂਜੀ, ਮੈਂ
ਬੇਅੰਤ ਦੇ ਸਗੀ ਭਰਜਾਈ ਆ।
ਹੂੰ ਬਿਲਕੁਲ। ਤਾਂ ਜਦੋਂ ਤੁਹਾਡੇ ਪਰਿਵਾਰ ਦੇ ਵਿੱਚੋਂ ਭਾਈ ਕੇਹਰ ਸਿੰਘ ਸੀ, ਤੁਹਾਡੇ ਫੁੱਫੜ ਲੱਗਦੇ ਸੀ, ਉਹਨਾਂ ਨਾਲ ਵੀ ਮੁਲਾਕਾਤਾਂ ਹੁੰਦੀਆਂ ਰਹਿੰਦੀਆਂ ਹੋਣਗੀਆਂ, ਤੁਹਾਡਾ ਰਿਸ਼ਤੇਦਾਰੀ ਪੈਂਦੀ ਸੀ,
ਹਾਂਜੀ, ਉਹ ਮਹਾਂਕੇਰ ਸਿੰਘ ਮੇਰਾ ਫੁੱਫੜ ਦਾ। ਜਦ ਫਿਰ ਉਹ ਦਿੱਲੀ ਤੇ ਉਰੇ ਤੇ ਆਏ, ਉਹ ਇਹ ਜਿਹੜਾ ਸਾਨੂੰ ਥਾਣਾ ਉਨਤਾਲੀ ਲੱਗਦਾ ਥਾ, ਫਿਰ ਉਹ ਮੇਰੇ ਭਰਾ, ਮੇਰੇ ਬੜੇ ਭਰਾ ਭਰਾ ਨੂੰ ਬੁਲਾ ਕੇ ਲੈ ਗਏ ਸੀ। ਉਹ ਸੱਤ ਅੱਠ ਘੰਟੇ ਬਿਠਾ ਕੇ ਰੱਖਿਆ, ਉਸ ਤੋਂ ਬਾਅਦ ਭੇਜਿਆ ਉਹਨੂੰ। ਹੋ
ਤੁਹਾਨੂੰ ਵੀ ਪੁਲਿਸ ਪੁਲਿਸ ਤਾਂ ਫਿਰ ਆਉਂਦੀ ਸੀ ਪੁੱਛਗਿੱਛ ਕਰਨ ਤੇ ਤੰਗ ਕਰਦੀ ਸੀ ਵੀ ਰਿਸ਼ਤੇਦਾਰੀ ਪੈਂਦੀ ਸੀ?
ਹਾਂਜੀ, ਹਾਂ, ਉਹ ਪੁਲਿਸ ਆਉਂਦੀ ਸੀ, ਉਹ ਵੀ ਪੁੱਛਦੇ ਤੇ ਵੀ ਤੁਸੀਂ ਆਉਂਦੇ ਜਾਂਦੇ, ਉਹ ਰਿਸ਼ਤੇਦਾਰੀ ਹੈ ਸਾਡੀ, ਅਸੀਂ ਆਉਂਦੇ ਜਾਂਦੇ ਤੇ ਦਿੱਲੀ ਵੀ ਗਏ ਕਿੰਨੀ ਵਾਰੀ, ਆਪਣੇ ਭੂਆ ਕੇ ਮੁੰਡਿਆਂ ਕੋਲ ਵੀ ਗਏ ਅਸੀਂ, ਬਹੁਤ ਵਾਰੀ ਗਏ। ਹਾਂਜੀ, ਪਰ ਮਤਲਬ ਮੈਨੂੰ ਬੁਲਾਇਆ ਨਹੀਂ ਹੈ। ਫਿਰ ਉਹ ਜਦ ਸਾਡੀ ਬੁਆ ਨੂੰ ਛੱਡ ਕੇ ਗਏ ਨਾ, ਕੇਹਰ ਸਿੰਘ ਨੂੰ ਤਾਂ ਉਹਨਾਂ ਨੇ ਉਹ ਅਰੈਸਟ ਕਰ ਲਿਆ ਤਾ, ਫਿਰ ਬੁਆ ਨੂੰ ਉਰੇ ਛੱਡ ਕੇ ਗਏ ਤੇ ਬੇਅੰਤ ਕਾ ਭਰਾ ਇੱਕ ਉਹ ਤਾਂ ਵਕੀਲ ਜੱਜ ਰਿਟਾਇਰ ਹੋਇਆ ਤਾ ਸ਼ਮਸ਼ੇਰ ਸਿੰਘ, ਉਹ ਉਸਕੇ ਕੋਲ ਮੇਰੀ ਬੁਆ ਨੂੰ ਛੱਡ ਕੇ ਗਏ ਤੇ ਫਿਰ ਮੇਰੀ ਸਪੁਰਦਾਰੀ ਮਾ ਮੇਰੀ ਬੁਆ ਜਸਵੀਰ ਕੌਰ ਮੇਰੇ ਕੋਲ ਰਹੀ।
ਬਿਲਕੁਲ।
ਹਾਂਜੀ।
ਤੁਸੀਂ ਕੀ ਲੱਗਦੇ ਹੋ ਭਾਈ ਬੇਅੰਤ ਸਿੰਘ ਦੇ ਪਰਿਵਾਰ ਦੇ ਵਿੱਚੋਂ?
ਭਰਜਾਈ ਲੱਗਦੀ ਜੀ, ਸਭ ਤੋਂ ਛੋਟੇ।
ਤੁਸੀਂ ਸਭ ਤੋਂ ਛੋਟੇ ਹੋ ਤੁਸੀਂ।
ਹਾਂਜੀ।
ਤੁਸੀਂ ਉਸ ਸਮੇਂ ਜਦੋਂ ਘਟਨਾ ਵਾਪਰੀ ਸੀ ਕੀ ਮਾਹੌਲ ਬਣ ਗਿਆ, ਤੁਹਾਨੂੰ ਕਿਵੇਂ ਜਾਣਕਾਰੀ ਮਿਲਦੀ ਹੈ ਕਿ ਬੇਅੰਤ ਸਿੰਘ ਨੇ ਇਸ ਤਰੀਕੇ ਦਾ ਕਦਮ ਚੁੱਕ ਲਿਆ?
ਉਸ ਟਾਈਮ ਸਾਨੂੰ ਕੁਛ ਨਹੀਂ ਪਤਾ ਸੀ ਵੀ ਆਹ ਕੰਮ ਹੋ ਜਾਊਗਾ।
ਹੂੰ
ਉਸ ਟਾਈਮ ਸਾਡਾ ਵਿਆਹ ਹੀ ਹੋਇਆ ਤਾਂ ਚਾਰ ਮਹੀਨੇ ਹੋਏ ਸੀ।
ਤੁਹਾਡਾ ਵਿਆਹ ਹੋਇਆ ਨੂੰ?
ਹਾਂਜੀ।
ਹੂੰ
ਉਸ ਟਾਈਮ ਸਾਨੂੰ ਕੋਈ ਪਤਾ ਨਹੀਂ ਤਾਂ, ਸਾਨੂੰ ਤਾਂ ਐਂ ਤਾਂ ਵੀ ਵੀ ਅਸੀਂ ਲੋਨ ਲਿਆ ਵੀ ਪਤਾ ਨਹੀਂ ਤਾਂ ਹੀ ਪੁਲਿਸ ਆਈ ਆ।
ਹੂੰ
ਸਾਨੂੰ ਉਸ ਟਾਈਮ ਪਤਾ ਹੀ ਨਹੀਂ ਸੀ ਇੰਨਾ।
ਫਿਰ ਸਾਰਿਆਂ ਨੂੰ ਫੜ ਕੇ ਲੈ ਗਏ।
ਤੁਹਾਨੂੰ ਵੀ ਲੈ ਗਏ ਸੀ ਪੁਲਿਸ ਚੱਕ ਕੇ?
ਨਾ ਨਾ, ਸਾਨੂੰ ਨਹੀਂ, ਸਾਨੂੰ ਨਹੀਂ ਤੰਗ ਕਰਿਆ ਉਹਨਾਂ ਨੇ, ਸਾਡੇ ਨਹੀਂ।
ਹੂੰ ਹੂੰ ਬਾਕੀ ਘਰਦਿਆਂ ਨੂੰ ਸਾਰਿਆਂ ਨੂੰ ਸਾਰਿਆਂ ਨੂੰ ਲੈ ਗਏ ਸੀ।
ਬਾਕੀ ਘਰਦਿਆਂ ਨੂੰ ਲੈ ਗਏ ਸੀ ਫੜ ਕੇ। ਹਾਂ, ਕੋਈ ਗਿੱਲ ਗੁ- ਗੁਲੇ ਚੀਕੇ, ਫਿਰ ਦਿੱਲੀ ਵਾਲੇ ਦਿੱਲੀ ਜਦੀ ਲੈ ਗਏ।
ਹੂੰ
ਇਹਨਾਂ ਨੂੰ ਘਰਦਿਆਂ ਨੂੰ ਵੀ ਜਦੀ ਲੈ ਗਏ। ਕਿਰਪਾਲ ਵੀਰ ਜੀ ਗੁਲੇ ਚੀਕੇ ਲੱਗੇ ਸੀ, ਉਹ ਵੀ ਨਹੀਂ।
ਪੁਲਿਸ ਕਿੰਨੀ ਕੁ ਆ ਗਈ ਸੀ ਘਰ ਦੇ ਵਿੱਚ? ਕਿਉਂਕਿ ਤੁਸੀਂ ਤਾਂ ਉਹ ਸਾਰਾ ਮੋਲ ਮਾਹੌਲ ਹੰਢਾਇਆ, ਦੇਖਿਆ ਸਾਰਾ।
ਪੁਲਿਸ ਆਈ ਸੀ, ਸਾਰਾ ਕੁਛ ਆਪਣਾ ਫੋਲ ਫਲਾਈ ਕਰ ਗਏ, ਕੁਛ ਨਹੀਂ ਨਿਕਲਿਆ ਹੈਗਾ।
ਹੂੰ ਕੁਛ ਨਹੀਂ ਨਿਕਲਿਆ ਘਰੋਂ।
ਨਹੀਂ, ਕੋਈ ਕਹਿ ਦਿੰਦੇ ਡਾਲਰ ਨਿਕਲੇ, ਫਲਾਣਾ ਨਿਕਲਿਆ, ਕੋਈ ਨਹੀਂ ਨਿਕਲਿਆ।
ਹੂੰ ਤੁਹਾਡੀ ਆਖਰੀ ਗੱਲਬਾਤ ਹੋਈ ਹੋਣੀ ਆ, ਇਹ ਵੀ ਕਿਹਾ ਜਾਂਦਾ ਕਿ ਉਹਨਾਂ ਨੇ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ ਉਸ ਦਾ ਬਦਲਾ ਲਿਆ।
ਨਹੀਂ, ਉਹਦਾ ਨਹੀਂ ਕੋਈ ਮੈਨੂੰ ਪਤਾ ਹੈਗਾ ਜੀ।
ਹੂੰ
ਇੰਨਾ ਪਤਾ ਵੀ ਮੱਥਾ ਟੇਕਣ ਗਈ ਆ।
ਹੂੰ ਦਰਬਾਰ ਸਾਹਿਬ ਗਏ ਸੀ ਮੱਥਾ ਟੇਕਣ।
ਹਾਂ,
ਕਿੰਨੇ ਕੁ ਦਿਨ ਉਹ ਘਟਨਾ ਤੋਂ ਕਿੰਨੇ ਕੁ ਦਿਨ ਪਹਿਲਾਂ ਮੱਥਾ ਟੇਕਣ ਗਏ ਸੀ?
ਇਹਦਾ ਤਾਂ ਮੈਨੂੰ ਵੀ ਨਹੀਂ ਪਤਾ ਵੀ ਇਸ ਗੱਲ ਦਾ।
ਇਸ ਇਹ ਇਹ ਨਹੀਂ ਤੁਹਾਡੇ ਧਿਆਨ 'ਚ।
ਹਾਂਜੀ, ਬਸ ਇੰਨਾ ਹੀ ਪਤਾ ਮੈਨੂੰ।
ਬਾਅਦ ਵਿੱਚ ਵੀ ਪੁਲਿਸ ਫਿਰ ਘਰ ਦੇ ਵਿੱਚ ਆਉਂਦੀ ਰਹੀ, ਕਿੰਨੇ ਕੁ ਸਾਲ ਆਉਂਦੀ ਰਹੀ ਹੈ?
ਐ ਤਾਂ ਆਉਂਦੇ ਹੀ ਰਹੇ ਆ।
ਹੁਣ ਵੀ ਕਈ ਵਾਰ ਆ ਜਾਂਦੀ ਹੈ।
ਹੁਣ ਤਾਂ ਆਈ ਨਹੀਂ, ਹੁਣ ਤਾਂ ਬ- ਕਿੰਨੇ ਕੁ ਇੱਧਰ ਹੀ ਆ ਜਾਂਦੇ ਆ ਆਪਣੇ ਬੜੇ ਗੁਰਦੁਆਰੇ 'ਚ, ਨਹੀਂ ਪਰੇ ਦੇਖ ਕੇ ਲੰਘ ਜਾਂਦੇ ਬਸ।
ਹੂੰ ਉਹ ਸੀ I D ਵਾਲੇ ਦੇਖਦੇ ਰਹਿੰਦੇ ਨੇ ਵੀ ਕੀ ਹੁੰਦਾ ਕੀ ਨਹੀਂ, ਕੀ ਕਰਦਾ ਪਰਿਵਾਰ ਹੈ ਨਾ, ਉਸ ਤਰੀਕੇ ਦੀ ਉਹ ਰੱਖਦੇ ਨੇ ਜਾਣਕਾਰੀ।
ਹਾਂ ਹਾਂ, ਦੇਖ ਰਹੇ ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਤਾਂ ਹੁਣ ਅ, ਤੁਸੀਂ ਵੀ ਉਹ ਚੀਜ਼ ਤੁਸੀਂ ਵੀ ਦੇਖੀ ਉਸ ਸਮੇਂ ਕਿਵੇਂ ਦਾ ਮਾਹੌਲ ਸੀ, ਜਿਸ ਤਰ੍ਹਾਂ ਦੱਸ ਰਹੇ ਨੇ ਬਜ਼ੁਰਗ, ਠੀਕਰੀ ਪਹਿਰਾ ਲੱਗਦਾ ਸੀ, ਬੰਦੇ ਪਿੰਡ ਫੂਕਣ ਦੇ ਲਈ ਤਿਆਰੀ ਕਰ ਰਹੇ ਸੀ, ਪੂਰੀ ਚੱਲ ਪਏ ਸੀ ਉਹ।
ਇਹ ਹੈ ਪ੍ਰਧਾਨ ਜੀ।
ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਪਹਿਰਾ ਲੱਗ ਗਿਆ ਉੱਥੇ ਵੀ ਉਹ ਅ, ਤਿਆਰ ਬਰ ਤਿਆਰ ਨੇ, ਫਿਰ ਪਿੱਛੇ ਮੁੜ ਗਏ।
ਹਾਂਜੀ, ਜਦੋਂ ਸਾਨੂੰ ਇੱਥੇ ਪਤਾ ਲੱਗਿਆ, ਸਾਡੇ ਪਿੰਡ ਦੇ ਸਰਪੰਚ ਸਾਹਿਬ ਸੀ ਸਰੂਪ, ਉਸ ਟਾਈਮ ਦੇ ਸਰੂਪ ਸਿੰਘ ਸਰਪੰਚ ਸੀ, ਉਹਨਾਂ ਨੂੰ ਜਿਸ ਟਾਈਮ ਪਤਾ ਲੱਗਿਆ ਤੇ ਉਹਨਾਂ ਨੇ ਇੱਥੇ ਅਨਾਉਂਸਮੈਂਟ ਕਰਾਈ ਤੇ ਅਸੀਂ ਸਾਰੇ ਪਿੰਡ ਨੇ ਮਤਲਬ ਨਿਰਪੱਖ ਹੋ ਗਏ। ਜਾਤ ਪਾਤ ਦਾ ਕੋਈ ਸਵਾਲ ਨਹੀਂ ਇੱਥੇ ਸੀ ਪਿੰਡ ਦੇ ਵਿੱਚ। ਨਿਰਪੱਖ ਹੋ ਕੇ ਸਾਰਾ ਪਿੰਡ ਇਕੱਠਾ ਹੋ ਗਿਆ, ਸਾਰਾ ਮਹੱਲਾ ਵੀ ਸਾਰਾ ਇਕੱਠਾ ਹੋ ਗਿਆ, ਪਿੰਡ ਸਾਰਾ ਸਹਿਯੋਗ ਸਾਡੇ ਸਹਿਯੋਗ ਵਾਸਤੇ ਇੱਥੇ ਆ ਗਿਆ। ਤੇ ਉਹਨਾਂ ਨੂੰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਸਾਡੇ ਸਰਪੰਚ ਸਾਹਿਬ ਨੇ ਤੇ ਸਾਡੇ ਲੋਕਾਂ ਜਿਹੜੇ ਸਾਡੇ ਬਜ਼ੁਰਗ ਸੀ, ਉਹਨਾਂ ਨੇ ਸਿੱਧਾ ਇੰਟਰਨੈਟ ਦੇ ਦਿੱਤਾ ਸੀ ਵੀ ਜੇ ਇੱਥੇ ਕੋਈ ਸਿਵਲ ਵਰਦੀ ਦੇ ਵਿੱਚ ਵੀ ਚੰਡੀਗੜ੍ਹ ਪੁਲਿਸ ਦਾ ਬੰਦਾ ਨਹੀਂ ਆਉਣਾ ਚਾਹੀਦਾ ਹੈਗਾ। ਜੇ ਕਿਸੇ EMPLOYEE ਵੀ ਆਉਂਦਾ ਹੈ, ਕੋਈ ਸੀ I D ਵਾਲਾ ਕੋਈ ਹੈ, ਵਰਦੀ ਦੇ ਵਿੱਚ ਹੋਣਾ ਚਾਹੀਦਾ। ਕਿਤੇ ਇਹ ਨਾ ਹੋਵੇ ਕਿਤੇ ਉਹਨਾਂ ਦੇ ਭੁਲੇਖੇ ਦੇ ਵਿੱਚ ਕੋਈ EMPLOYEE ਦੇ ਨਾਲ ਕਿਤੇ ਕੋਈ, ਕਿਉਂ ਰਾਤ ਬਰਾਤ ਕਿਸੇ ਨੇ ਦੇਖਣਾ ਨਹੀਂ ਸੀ ਕੋਈ ਕੌਣ ਹੈ ਕੌਣ ਨਹੀਂ ਹੈਗਾ। ਇਸ ਕਰਕੇ ਵੀ ਸਾਨੂੰ ਜਿਹੜਾ ਹੈ ਨਾ, ਜੇ ਵੀ ਕੋਈ ਬੰਦਾ ਆਉਣਾ ਕਿ ਅਸੀਂ ਵਰਦੀ ਦੇ ਵਿੱਚ ਆਉਣਾ ਚਾਹੀਦਾ ਕਿ ਸਾਡੇ ਲੋਕਾਂ ਪੂਰੇ ਪਿੰਡ ਦਾ ਮਤਲਬ ਠਿੱਕਰੀ ਪਹਿਰਾ ਲਾਤਾ ਇੱਥੇ। ਤੇ ਫਿਰ ਇਹਨਾਂ ਨੂੰ ਆਖਰ ਨੂੰ ਇਹਨਾਂ ਨੂੰ ਉਸ ਬੰਦੇ ਨੂੰ ਇੱਥੇ ਅਰੈਸਟ ਕਰਨਾ ਪਿਆ ਚੰਡੀਗੜ੍ਹ ਇਹਨਾਂ ਨੂੰ। ਇਹਨਾਂ ਨੇ
ਨਹੀਂ, ਉਹਨੇ ਐਲਾਨ ਕਰ ਲਾ ਕਰਤਾ ਸੀ ਓਪਨਲੀ ਜਾਂ ਪੂਰੀ ਤਿਆਰੀ ਸੀ, ਪੂਰੀ ਐਨ ਪਲੈਨਿੰਗ ਸੀ ਪਿੰਡ ਫੂਕਣ ਦੀ?
ਪੂਰੀ ਤਿਆਰੀ ਪੂਰੀ ਪੂਰੀ ਤਿਆਰੀ ਸੀ ਜੀ, ਪੂਰਾ ਸੀ I D the report ਸੀ ਇਹ ਤਾਂ ਉਸ ਟਾਈਮ ਦੀ ਜੀ।
ਹੂੰ
ਸੀ I D ਆਈ ਸਾਡੇ ਕੋਲ ਇੱਥੇ, ਸਾਡੇ ਸਰਪੰਚ ਸਾਹਿਬ ਸ- ਦੱਸਣ ਆਈ ਵੀ ਤੁਸੀਂ ਇੱਦਾਂ ਦਾ ਕਰੇਗਾ ਵੀ ਸਾਡੇ ਪਰ ਰਿਪੋਰਟ ਆਈ ਵੀ ਕੋਈ ਇੱਥੇ ਦੀ ਕੋਈ ਹਰਕਤ ਹੈ ਤੇ ਕੋਈ ਹੋਈ ਤਾਂ ਨਹੀਂ।
ਅੱਛਾ, ਸਪੈਸ਼ਲ ਦੱਸਣ ਆਈ ਆ ਵੀ ਤੁਹਾਨੂੰ।
ਉਸ ਟਾਈਮ ਤੇ ਸਾਡੇ ਸਰਪੰਚ ਸਾਹਿਬ ਕੋਲ ਸਰਪੰਚ ਸਾਹਿਬ ਨੇ ਫਿਰ ਆ ਕੇ ਇੱਥੇ ਸਾਡੇ ਸਾਨੂੰ ਦੱਸਿਆ, ਫਿਰ ਅਨਾਉਂਸਮੈਂਟ ਕਰਾਈ ਸਰਪੰਚ ਸਾਹਿਬ ਨੇ ਉਸ ਟਾਈਮ ਤੇ ਉਸ ਟਾਈਮ ਤੇ।
ਠੀਕ ਹੈ, ਪੂਰੀ ਤਿਆਰੀ ਨਾਲ ਆਇਆ ਸੀ ਉਹ, ਉਹਨਾਂ ਤਾਂ ਹੀ ਅਰੈਸਟ ਕਰਿਆ। ਜੇ ਤਿਆਰੀ ਨਾਲ ਨਹੀਂ ਆਇਆ ਤਾਂ ਇਹਨਾਂ ਨੂੰ ਅਰੈਸਟ ਕਿਉਂ ਕਰਨਾ ਸੀ ਉਸ ਟਾਈਮ? ਠੀਕ ਹੈ। ਲੇਕਿਨ ਸਾਡੇ ਪਿੰਡ ਦੇ ਹਾਲਾਤਾਂ ਨੂੰ ਦੇਖ ਕੇ, ਸਾਡੇ ਇਕੱਠ ਨੂੰ ਦੇਖ ਕੇ, ਪਿੰਡ ਦੇ ਇਕੱਠ ਨੂੰ ਦੇਖ ਕੇ ਇਹਨਾਂ ਨੂੰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਡਿਪਾਰਟਮੈਂਟ ਨੂੰ ਵੀ ਉਸ ਬੰਦੇ ਨੂੰ ਅਰੈਸਟ ਕਰਨਾ ਪਿਆ।
ਜੇਕਰ ਪਿੰਡ ਦੇ ਲੋਕ ਉਸ ਸਮੇਂ ਜਾਂ ਤੁਸੀਂ ਸਾਰੇ ਜਿਹਨੇ ਮੋਰਚਾ ਨਾ ਸੰਭਾਲਦੇ, ਅੱਜ ਹਾਲਾਤ ਕੁਝ ਹੋਰ ਹੀ ਹੋਣੇ ਨੇ, ਜਿਵੇਂ ਦਿੱਲੀ ਦੇ ਵਿੱਚ ਵਿਧਵਾ ਕਲੋਨੀ ਬਣੀ ਹੋਈ।
ਹੋ ਸਕਦਾ ਜੀ, ਕੁਝ ਵੀ ਹੋ ਸਕਦਾ। ਦੇਖੋ ਤਾਂ ਮੌਕੇ ਦਾ ਪਬਲਿਕ ਦਾ ਕੀ ਪਤਾ ਕਿਤਨ ਤੋਂ ਕੁਝ ਵੀ ਹੋ ਸਕਦਾ ਜੀ। ਦੇਖੋ ਦੇਖੋ ਪਿੰਡ ਦੇ ਵਿੱਚ ਆ ਜਾਂਦਾ, ਕੋਈ ਹਰਕਤ ਕਰ ਦਿੰਦਾ ਪਿੰਡ ਨੇ ਜਾਂ ਕਿਸੇ ਪਬਲਿਕ ਨੇ ਇਹ ਥੋੜ੍ਹੀ ਦੇਖਣਾ ਸੀ ਵੀ ਕੌਣ ਹੈ ਕੌਣ ਨਹੀਂ ਹੈ। ਹੋਰ ਲਾਗ ਬਾਰਡਰ ਤੇ ਪਿੰਡ ਹੈ ਜੀ ਇਹ, ਲਾਗ ਪੰਜਾਬ ਦੇ ਵਿੱਚ ਤੋਂ ਹਾਲਾਤ ਬਹੁਤ ਖਰਾਬ ਹੋ ਸਕਦੇ ਸੀ, ਪਰ ਇਹ 'ਚ ਸਾਡੀ ਚੰਡੀਗੜ੍ਹ ਪੁਲਿਸ ਦੀ ਬੜੀ ਉਹ ਹੈਗੀ ਕਾਬਲੀਅਤ ਕਾਬਲੀਅਤ ਹੈ, ਉਹਨਾਂ ਸਖਤੀ ਰੱਖੀ ਹੈ, ਕਾਬਲੀਅਤ ਹੈ ਉਹਨਾਂ ਦੀ ਕਿ ਉਹਨਾਂ ਨੇ ਬੰਦੇ ਨੂੰ ਅਰੈਸਟ ਕਰ ਲਿਆ, ਇਹ ਕੋਈ ਅਣਹੋਣੀ ਘਟਨਾ ਨਹੀਂ ਵਾਪਰ ਸਕੀ ਇੱਥੇ।
ਹੂੰ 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 ਉਹਨਾਂ ਨੇ ਵੀ ਸਖਤੀ ਰੱਖੀ ਤੁਹਾਡੇ ਨਾਲ। ਅੱਜ ਤਾਂ ਬਹੁਤ ਸਾਰੇ ਘਰ ਨੇ, ਵਸੋਂ ਪਿੰਡ ਦੀ ਵੱਧ ਗਈ, ਪਿੰਡ ਆਲੇ ਦੁਆਲੇ ਫੈਲ। ਕਿੰਨਾ ਕੁ ਵੱਡਾ ਪਿੰਡ ਹੁੰਦਾ ਸੀ, ਕਿੰਨੀ ਕੁ ਉਦੋਂ ਵੋਟ ਸੀ ਉਦੋਂ ਪਿੰਡ ਦੇ ਵਿੱਚ?
ਉਸ ਟਾਈਮ ਵੋਟ ਸੀ ਕੋਈ ਬਾਈ ਤੇਈ ਸੌ ਵੋਟ ਸੀ ਉਸ ਟਾਈਮ।
ਪੰਦਰਾਂ ਸੌ।
ਹਾਂ, ਇੰਨੇ ਕੁ ਥੋੜ੍ਹੀ ਜਿਹੀ ਬਸ, ਠੀਕ ਹੈ, ਇੰਨੀ ਕੁ ਵੋਟ ਸੀ, ਘੱਟ ਸੀ ਉਸ ਟਾਈਮ ਤਾਂ।
ਹੂੰ ਤੁਸੀਂ ਵੀ ਤੁਸੀਂ ਨੌਕਰੀ ਕਰਦੇ ਸੀ?
ਅਹ ਉਸ ਟਾਈਮ ਚੁਰਾਸੀ ਦੇ ਵਿੱਚ ਨਹੀਂ ਮੈਂ ਨੌਕਰੀ ਨਹੀਂ ਕਰਦਾ, ਮੈਂ ਪਚਾਸੀ ਦੇ ਵਿੱਚ ਮੈਂ ਪ੍ਰਾਈਵੇਟ ਕੰਮ ਕਰਦਾ ਸੀ ਉਸ ਟਾਈਮ, ਅਤੇ ਉਹ ਤੋਂ ਬਾਅਦ ਫਿਰ ਮੈਂ ਜੁਆਇਨ ਕਰਿਆ ਬੈਂਕ।
ਹੂੰ ਤੁਸੀਂ ਮਿਲਦੇ ਰਹੇ ਹੋ ਬੇਅੰਤ ਸਿੰਘ ਨੂੰ ਕਦੇ? ਹੋਈਆਂ ਨੇ ਮੁਲਾਕਾਤਾਂ ਜਦੋਂ ਉਸ ਤੋਂ ਪਹਿਲਾਂ ਤੋਂ ਘੱਟ
ਨਹੀਂ, ਇੱਥੇ ਤੇ ਅਸੀਂ ਛੋਟੇ ਛੋਟੇ ਸੀ ਉਸ ਤੋਂ ਸੱਤ ਬਚਪਨ।
ਬਚਪਨ ਉਹਨਾਂ ਨਾਲ ਇਕੱਠੇ? ਤੁਹਾਡੀ ਵੀ ਉਨੀ ਕੁ ਉਮਰ ਸੀ?
ਹਾਂਜੀ, ਨਹੀਂ ਨਹੀਂ, ਸਾਡੀ ਸਾਤੇ ਤਾਂ ਕਾਫੀ ਵੱਡੇ ਸੀ ਉਹ, ਅਤੇ ਸਾਡੀ ਉਮਰ ਤਾਂ ਘੱਟ ਸੀ ਕਾਫੀ, ਸਾਡਾ ਪੰਦਰਾਂ ਵੀਹ ਸਾਲ ਦਾ ਫਰਕ ਸੀ ਸਾਡਾ ਉਮਰ ਦਾ।
ਇਹ ਵੀ ਕਿਹਾ ਜਾਂਦਾ ਕਿ ਜਦੋਂ ਦਰਬਾਰ ਸਾਹਿਬ ਗਏ ਨੇ ਤਿੰਨੇ ਜਾਣੇ ਤਾਂ ਮਨ ਦੇ ਵਿੱਚ ਚੀਸ ਪਈ, ਜਦੋਂ ਉਹਨਾਂ ਨੇ ਦੇਖਿਆ ਅਕਾਲ ਤਖਤ ਸਾਹਿਬ ਢਹਿ ਢੇਰੀ ਹੋਇਆ ਪਿਆ, ਗੋਲੀਆਂ ਲੱਗੀਆਂ ਹੋਈਆਂ ਨੇ, ਗੋਲੇ ਲੱਗੇ ਹੋਏ ਨੇ, ਤਾਂ ਉਸ ਤੋਂ ਬਾਅਦ ਇਹ ਸਾਰੀ ਪਲੈਨਿੰਗ ਬਣਦੀ ਹੈ।
ਹਾਂਜੀ, ਉਹਨਾਂ ਤੋਂ ਦੇਖਿਆ ਨਹੀਂ ਗਿਆ ਉਹ ਸੀਨ, ਉਹ ਜਿਹੜਾ ਢਹਿ ਢੇਰੀ ਅਕਾਲ ਤਖਤ ਸਾਹਿਬ ਹੋਇਆ ਸੀ ਤੇ ਨਾਲ ਕੇਹਰ ਸਿੰਘ ਸੀ ਉਹਨਾਂ ਦੇ, ਤੇ ਉਹਨਾਂ ਦਾ ਸੀਨ ਦੇਖਿਆ ਨਹੀਂ ਗਿਆ ਉਹਨਾਂ ਦਾ, ਉਹ ਬੜੇ ਉਹ ਹੋਏ, ਮਹਿਸੂਸ ਹੋਏ ਵੀ ਇਹ ਕੀ ਹੋ ਗਿਆ ਮੇਰੇ। ਤੇ ਫਿਰ ਉੱਥੇ ਕੋਈ ਉਹਨਾਂ ਦੇ ਕੁਦਰਤੀ ਇਹਦਾ ਖੇਡ ਬ- ਵਾਪਰੀ ਹੈ ਜੀ, ਇਹਦਾ ਕੁਦਰਤੀ ਖੇਡ ਵਾਪਰੀ ਹੈ ਜੀ, ਉਹਨਾਂ ਦੇ ਹੱਥ ਤੋਂ ਕੰਮ ਹੋਇਆ ਇਹ।
ਇਹ ਤਾਂ ਕੁਦਰਤ ਗੁਰਸਿੱਖ ਆਦਮੀ ਜਿਹੜਾ ਅੰਮ੍ਰਿਤ ਗੁਰਸਿੱਖ ਗੁਰਦੁਆਰਾ ਸਾਹਿਬ ਨਾਲ ਕੋਈ ਵੀ ਹੁੰਦਾ ਜੀ, ਜਿਹੜਾ ਹਾਲਾਤ ਦੇਖ ਕੇ ਉਹਨੂੰ ਦੇਖ ਕੇ ਕੁਝ ਵੀ ਹੋ ਸਕਦਾ ਸੀ।
ਤੇ ਬਹੁਤ ਕੁਛ ਉਸ ਉਸ ਟਾਈਮ ਤਾਂ ਬਹੁਤ ਮਾਹੌਲ ਇੱਥੇ ਬਹੁਤ ਦਹਿਸ਼ਤ ਵਾਲਾ ਮਾਹੌਲ ਸੀ ਜੀ, ਡਰੇ ਹੋਏ ਸੀ ਸਾਰੇ ਵੀ ਪਤਾ ਨਹੀਂ ਕੀ ਬਣਨਾ ਹੈ।
ਕਿੰਨੇ ਕਿੰਨੇ ਕੁ ਲੋਕਾਂ ਨੇ ਜਿੰਦੇ ਲਾ ਕੇ ਘਰਾਂ ਨੂੰ ਛੱਡ ਚਲਾ ਰਿਸ਼ਤੇਦਾਰੀ ਚਲੇ ਗਏ ਜਾਂ ਉਹਨਾਂ ਪਰਾਂ ਅੰਡਰਗਰਾਉਂਡ ਹੀ ਹੋ ਗਏ ਸੀ ਪਿੰਡ ਦੇ, ਘਰ ਖਾਲੀ ਜਿੰਦੇ ਲੱਗੇ ਹੋਏ ਸੀ ਬਾਹਰੋਂ।
ਕਾਫੀ ਬੰਦੇ ਹੋ ਗਏ ਸੀ ਇੱਥੇ, ਕਾਫੀ ਕਾ ਹਾਂਜੀ ਕਾਫੀ ਕਾਫੀ ਹਾਂਜੀ ਕਾਫੀ ਪਿੰਡ ਦੇ ਕਾਫੀ ਲੋਕ ਜਿਹੜੇ ਵਿਚਾਰੇ ਨਹੀਂ ਸਹਿਣ ਸਕਤੀ ਸੀ ਜਿਹਨਾਂ ਕੋਲ, ਉਹ ਜਾ ਕੇ ਕਈ ਵਾਰ ਤਾਂ ਦੋ ਤਿੰਨ ਕਈ ਘਰ ਤਾਂ ਤੀੜੇ ਪਿੰਡ ਨਾਲ ਦੇ ਪਿੰਡਾਂ 'ਚ ਰਹੇ ਰਹਿ ਕੇ।
ਹੂੰ ਤੁਹਾਨੂੰ ਨੀ ਲੱਗਿਆ ਵੀ ਛੱਡ ਦਈਏ ਪਿੰਡ ਵੀ ਵੀ ਕੋਈ ਨੁਕਸਾਨ ਹੋ ਸਕਦਾ, ਮਨ ਦੇ ਵਿੱਚ ਹੈ?
ਠੀਕ ਹੈ। ਨਹੀਂ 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 ਜੋ ਫਿਰ ਨਹੀਂ ਨਹੀਂ ਨਹੀਂ, ਦੇਖੋ ਅਸੀਂ ਤਾਂ ਗੁਰੂ ਘਰ ਨਾਲ ਜੁੜੇ ਹੋਏ ਸੀ, ਅਸੀਂ ਤਾਂ ਮੋਰਚਾ ਸੰਭਾਲਣਾ ਹੀ ਸੀ।
ਅਸੀਂ ਤਾਂ ਮੋਰਚਾ ਸੰਭਾਲਿਆ ਜੀ।
ਜੇ ਇੱਕ ਦਿਨ ਛੱਡ ਕੇ ਚਲੇ, ਦੂਏ ਦਿਨ ਫੇਰ ਆ ਜਾਣੇ ਤੇ ਫਿਰ ਤਾਂ ਸਾਡੇ ਤੇ ਡਰ ਬੈਠ ਜਾਣਾ ਸੀ ਇਹ। ਦੇਖੋ ਇਹ ਤਾਂ ਮੌਤ ਤਾਂ ਇੱਕ ਦਿਨ ਆਣੀ ਆਣੀ ਹੈ ਇਨਸਾਨ ਨੂੰ, ਠੀਕ ਹੈ। ਨਹੀਂ ਲੇਕਿਨ ਆਪਣੀ ਜੇ ਅਸੀਂ ਆਪਣੀ ਰੱਖਿਆ ਨਹੀਂ ਕਰ ਸਕਦੇ ਫਿਰ ਤਾਂ ਸਾਡੇ ਜੀਣ ਦਾ ਕੋਈ ਫਾਇਦਾ ਹੀ ਨਹੀਂ ਹੈ ਜੀ।
ਬਿਲਕੁਲ। ਕਿੰਨੇ ਕੁ ਦਿਨ ਚੱਲਦਾ ਰਿਹਾ ਮੋਰਚਾ?
ਆਪਣੇ।
ਉਹ ਠੀਕਰੀ ਪਹਿਰਾ ਚਾਹੇ ਦਿਨ 'ਚ ਹੋਵੇ ਡਿਊਟੀ, ਚਾਹੇ ਰਾਤ ਨੂੰ ਹੋਵੇ,
ਇਹ ਮਹੀਨੇ ਦੇ ਉੱਪਰ ਚੱਲਦਾ ਰਿਹਾ, ਇੱਕ ਮਹੀਨੇ ਦੇ ਉੱਪਰ ਲਗਾਤਾਰ ਬੈਠਦੇ ਰਹੇ। ਡਿਊਟੀ ਡਾਟੀਆਂ ਤਾਂ ਫਿਰ ਉਸ ਵੇਲੇ ਉਹ ਮ- ਲੱਗੀ ਸੀ, ਕਰਫਿਊ ਲੱਗਿਆ ਤਾ, ਡਿਊਟੀ ਤਾਂ ਕੋਈ ਜਾਂਦਾ ਹੀ ਨਹੀਂ ਤਾ। ਸਾਰੇ ਫਿਰ ਗੁਰਦੁਆਰਾ ਸਾਹਿਬ ਬੈਠਦੇ ਤੇ ਉਰੇ ਹੀ ਗੁਰਦੁਆਰਾ ਸਾਹਿਬ ਦੇ ਲੰਗਰ ਵਗੈਰਾ ਬਣਦਾ ਤਾ, ਸਾਰਾ ਕੁਛ ਉਰੇ ਹੀ ਹੁੰਦਾ।
ਇੱਕ ਥਾਂ ਵੀ ਜਾਣੀ ਲੰਗਰ ਪ੍ਰਸ਼ਾਦਾ ਬਣਦਾ ਸੀ ਗੁਰਦੁਆਰਾ ਸਾਹਿਬ ਸਾਰੇ ਪਿੰਡ ਦਾ ਤਕਰੀਬਨ।
ਹਾਂ ਹਾਂਜੀ, ਗੁਰ ਨਾ ਸਾਰੇ ਪਿੰਡ ਕਾ ਨਹੀਂ, ਸਾਡੇ ਵੇ- ਇਹ ਇੱਧਰ ਸਾਡੇ ਵਿਹੜੇ ਕਾ, ਹਾਂਜੀ, ਜਿਹੜੇ ਬੰਦੇ ਉਰੇ ਬੈਠਦੇ ਤੇ ਗੁਰਦੁਆਰੇ ਵਿੱਚ, ਲੰਗਰ ਪਾਣੀ ਉਰੇ ਬਣਦਾ ਤਾਂ ਛਕਦੇ ਤੇ।
ਪੁਲਿਸ ਕਿੰਨਾ ਕੁ ਸਮਾਂ ਰਹੀ ਪਿੰਡ ਦੇ ਆਲੇ ਦੁਆਲੇ, ਕਿੰਨਾ ਕੁ ਸਮਾਂ ਛਾਉਣੀ ਚ ਤਬਦੀਲ ਹੋ ਗਿਆ ਸੀ ਸਾਰਾ? ਮਹੀਨਾ ਡੇਢ ਮਹੀਨਾ ਰਿਹਾ?
ਨਹੀਂ, ਉਹ ਤਾਂ ਆਂਦੀ ਜਾਂਦੀ ਰਹਿੰਦੀ, ਪਰਮਾਨੈਂਟ ਨਹੀਂ ਪੁਲਿਸ ਰਹੀ ਜੀ ਇੱਥੇ,
ਹਾਂ, ਮਹੀਨਾ। ਹਾਂ,
ਪਰਮਾਨੈਂਟ ਨਹੀਂ ਰਹੀ।
ਪਰਮਾਨੈਂਟ ਨਹੀਂ ਆਂਦੀ ਸੀ। ਜੇ ਕੋਈ ਕੋਈ ਇਨਕੁਆਰੀ ਕਰਨੀ ਹੈ ਜਿਸ ਤਰ੍ਹਾਂ ਇਹਨਾਂ ਦੇ ਘਰ ਤੋਂ, ਮਤਲਬ ਹੋਰ ਨੂੰ ਮੁਹੱਲੇ ਦੇ ਵਿੱਚ ਕਿਸੇ ਨੂੰ ਤੰਗ ਨਹੀਂ ਕਰਿਆ ਹੈ।
ਆਉਂਦੇ ਰਹਿੰਦੇ ਸੀ।
ਸਿਰਫ ਜਿਹੜਾ ਬੇਅੰਤ ਸਿੰਘ ਦਾ ਪਰਿਵਾਰ ਸੀ, ਜਿਹੜਾ ਉਹਨਾਂ ਦੇ ਭਰਾ ਸੀ, ਉਹਨਾਂ ਨੂੰ ਜਾਂ ਫਾਦਰ ਨੂੰ, ਉਹਨਾਂ ਨੂੰ ਪੁੱਛ ਗਿੱਛ ਕਰਦੇ ਸੀ। ਮਤਲਬ ਮੁਹੱਲੇ ਦੇ ਜਿਸ ਤਰ੍ਹਾਂ ਆਂਢ ਗੁਆਂਢ ਦੇ ਵਿੱਚ, ਜਿਸ ਤਰ੍ਹਾਂ ਬਾਕੀ ਪੰਜਾਬ ਦੇ ਪਿੰਡਾਂ ਦੇ ਵਿੱਚ ਹੋਇਆ ਹੈਗਾ ਵੀ ਪਿੰਡ ਦੇ ਲੋਕਾਂ ਨੂੰ ਚੱਕ ਲੈ ਜਾਂਦੇ ਸੀ, ਬੱਚਿਆਂ ਨੂੰ, ਜਿਹੜੇ ਜਵਾਨ ਸੀ, ਪਰ ਐਦਾਂ ਦੀ ਹਾਲਤ ਇੱਥੇ ਕੋਈ ਨਹੀਂ।
ਹਾਂ ਬਿਲਕੁਲ, ਬਹੁਤ ਹੁੰਦਾ ਰਿਹਾ ਪੰਜਾਬ।
ਚੰਡੀਗੜ੍ਹ ਮਤਲਬ ਪੁਲਿਸ ਨੇ ਐਦਾਂ ਦਾ ਕੋਈ ਸਖਤੀ ਦਾ ਰੂਪ ਵਾਲਾ ਨਹੀਂ ਹੋ ਕਰਿਆ ਹੈਗਾ।
ਹੁਣ ਕੱਲ੍ਹ ਨੂੰ ਮਨਾ ਰਹੇ ਹੋ ਤੁਸੀਂ, ਅ, ਸਮਾਗਮ ਕਰ ਰਹੇ ਹੋ, ਕਿਸ ਤਰ੍ਹਾਂ ਦਾ, ਕੌਣ ਕੌਣ ਆ ਰਿਹਾ ਇੱਥੇ, ਕਿਹੜੇ ਕਿਹੜੇ?
ਦੇਖੋ, ਇਹ ਤਾਂ ਉਹਨਾਂ ਫੈਮਿਲੀ ਮੈਂਬਰ ਨੂੰ ਪਤਾ ਹੈਗਾ ਜੀ, ਕਮੇਟੀ ਦੇ ਕੋਲ ਦੇ ਕੋਈ ਇਨਫੋਰਮੇਸ਼ਨ ਨਹੀਂ ਹੈ। ਸਿਰਫ ਕਮੇਟੀ ਦੇ ਕੋਲੋਂ ਤਾਂ ਸਿਰਫ ਉਹਨਾਂ ਨੇ ਕਿਹਾ ਵੀ ਗੁਰਦੁਆਰਾ ਸਾਹਿਬ ਅਸੀਂ ਕੀਰਤਨ ਕਰਨਾ ਹੈ, ਅਖੰਡ ਪਾਠ ਸਾਹਿਬ ਉਹਨਾਂ ਨੇ ਘਰ ਰੱਖਿਆ ਹੋਇਆ ਸੀ, ਉਹਦਾ ਪਰਸਨਲ ਪ੍ਰੋਗਰਾਮ ਹੈ ਜੀ ਇਹ। ਠੀਕ ਹੈ ਜੀ। ਕਮੇਟੀ ਨੇ ਤਾਂ ਸਿਰਫ ਇੱਥੇ ਦੇਖ ਰੇਖ ਕਰਨੀ ਹੈ ਅੰਦਰ ਸਿਰਫ ਦਰਬਾਰ ਸਾਹਿਬ ਦੀ ਵੀ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਪਤਾ।
ਕੋਈ ਪਤਾ ਨਹੀਂ ਜੀ ਕੌਣ ਆਵੇ।
ਬਿਲਕੁਲ ਨਾ। ਫਿਰ ਜਦੋਂ ਤੁਸੀਂ ਸਾਰੇ ਜਣੇ ਦੋ ਤਿੰਨ ਜਣੇ ਮੁਲਾਜ਼ਮ ਸੀ, ਫਿਰ ਕਿੰਨਾ ਕੁ ਦਿਨ ਫਿਰ ਡਿਊਟੀ ਤੇ ਨਹੀਂ ਗਏ ਡਿਊਟੀ ਤੇ ਫਿਰ ਜਦੋਂ ਹਾਲਾਤ ਦੇਖ ਕੇ?
ਡਿਊਟੀ ਤਾਂ ਤੇ ਇੱਕ ਫਿਰ ਐਡਮਿਨਿਸਟ੍ਰੇਸ਼ਨ ਨੇ ਕਰਫਿਊ ਲਾਇਆ ਸੀ ਨਾ, ਜਾਣ ਨਹੀਂ ਦੇ ਰਹੇ ਸੀ ਡਿਊਟੀ ਤੇ ਸੀ I D ਲੈ ਲਈ ਸੀ ਉਹਨਾਂ ਸਾਰੇ ਮੁਲਾਜ਼ਮਾਂ ਦੀ, ਜਿੰਨੇ ਆਪਣੇ ਮੁਲਾਜ਼ਮ ਸੀ ਨਾ ਮਹੱਲੇ ਦੇ, ਸਾਰਿਆਂ ਦੀ ਸੀ I D ਲੈ ਲਈ ਤੀ ਉਹਨਾਂ ਨੇ ਵੀ ਕਿੱਥੇ ਕਿੱਥੇ ਲੱਗੇ ਹੋਏ ਆ ਇਹ। ਤੇ ਬਾਕੀ ਆਉਂਦੇ ਜਾਂਦੇ ਰਹੇ, ਸੀ I D ਲੈਂਦੇ ਰਹੇ, ਆਉਂਦੇ ਜਾਂਦੇ, ਪੁਲਿਸ ਤਾਂ ਆਉਂਦੀ ਜਾਂਦੀ ਰਹੀ, ਪੱਕੀ ਨਹੀਂ ਰਹੀ, ਯਾਨੀ ਵੀ ਇੱਥੇ ਪੁਲਿਸ ਖੜੀ ਰਹੇ ਜਿਸ ਤਰ੍ਹਾਂ ਪੱਕੀ ਮੋਰਚਾ ਨਹੀਂ ਲਾਇਆ ਪੁਲਿਸ ਨੇ।
ਕਿੰਨੇ ਕੁ ਦਿਨ ਕਰਫਿਊ ਲੱਗਿਆ ਰਿਹਾ ਫਿਰ ਤੁਹਾਡੇ ਇਸ ਇਸ ਪਿੰਡ ਦੇ ਵਿੱਚ?
ਬਸ ਪੰਦਰਾਂ ਵੀਹ ਦਿਨ ਦਾ ਲਿਆ ਜੀ ਲਗਾਤਾਰ ਇਹ ਮਹੀਨਾ ਅਸੀਂ ਠਿਕਰੀ ਪਹਿਰਾ ਲਾ ਕੇ ਰੱਖਿਆ, ਪੰਜ ਪੰਜ ਬੰਦੇ, ਪੰਜ ਇੱਧਰ ਨੂੰ ਭੇਜਤੇ, ਪੰਜ ਇੱਧਰ ਨੂੰ ਭੇਜਤੇ।
ਨਹੀਂ, ਜਦੋਂ ਕਰਫਿਊ ਲੱਗਦਾ ਸੀ ਤਾਂ ਫਿਰ ਉਹ ਤਾਂ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਹੁੰਦੀ ਸੀ, ਫਿਰ ਕਿਵੇਂ ਠੀਕਰੀ ਪਹਿਰਾ ਲਾਉਂਦੇ? ਤੁਹਾਨੂੰ ਰੋਕਦੀ ਨਹੀਂ ਸੀ ਪੁਲਿਸ ਵੀ ਤੁਸੀਂ ਬਾਹਰ ਨਹੀਂ ਨਿਕਲਣਾ?
ਨਹੀਂ, ਇ- ਇੱਥੇ ਅਸੀਂ ਆਪਣੇ ਮਹੱਲੇ 'ਚ ਰਹਿੰਦੇ ਸੀ, ਬਾਹਰ ਨਹੀਂ ਸੀ ਜਾਂਦੇ ਕਿਤੇ। ਇੱਥੇ ਮਹੱਲੇ 'ਚ ਅਸੀਂ ਘੁੰਮ ਸਕਦੇ ਸੀਗੇ, ਮਹੱਲੇ 'ਚ ਰਹਿੰਦੇ ਸੀਗੇ ਅਸੀਂ ਆਪਣੇ, ਬਾਹਰ ਨਹੀਂ ਜਾਂਦੇ ਸੀ ਪਿੰਡ ਤੋਂ। ਹਾਂਜੀ, ਮਹੱਲੇ 'ਚ ਰਹਿੰਦੇ ਸੀ।
ਫਿਰ ਖ- ਖਾਣ ਪੀਣ ਦਾ ਸਮਾਨ ਜਦੋਂ ਠੀਕਰੀ ਪਹਿਰਾ ਲੱਗਦਾ ਜਾਂ ਫਿਰ ਕਰਫਿਊ ਲੱਗ ਗਿਆ ਸੀ, ਫਿਰ ਕਿਵੇਂ ਲੋਕਾਂ ਨੇ ਉਸ ਸਮੇਂ ਗੁਜ਼ਾਰਾ ਕੀਤਾ ਪਿੰਡ ਦੇ ਨੇ?
ਬਸ ਜ- ਜਿਹੜਾ ਜਿਹੜਾ ਸੀ ਅ, ਆਪਣੇ ਕੋਲ ਸਭ ਨੇ ਆਪਣਾ ਕਰਿਆ ਜੀ, ਬ- ਬਾਕੀ ਲ- ਗੁਰ- ਲੰਗਰ ਗੁਰਦੁਆਰਾ ਸਾਹਿਬ 'ਚ ਬਣਾ ਲੈਂਦੇ ਸੀਗੇ, ਬਾਕੀ ਆਪਣੇ ਘਰਾਂ ਘਰਾਂ 'ਚ ਜਿਹੜਾ ਸਮਾਨ ਸੀ ਉਹ ਵਰਤਿਆ ਆਪਾਂ। ਹਾਂ, ਕਈ ਦਿਨ ਬਾਹਰ ਨਹੀਂ ਜਾਣ ਦਿਆ ਸੀ ਇਹਨਾਂ ਨੇ ਤੇ ਆਪਣਾ ਇੱਥੇ ਅਰੇਂਜਮੈਂਟ ਕੀਤਾ ਸੀ ਗੁਰਦੁਆਰਾ ਸਾਹਿਬ 'ਚ।
ਫਿਰ ਸ- ਜੇ ਕੋਈ ਘਰ ਦੇ ਲਈ ਰਾਸ਼ਨ ਪਾਣੀ ਦਾ, ਉਹ ਸਾਰਾ ਕਿਸੇ ਨੂੰ ਨਹੀਂ ਜਾਣਦੇ ਸੀ ਇੱਕ ਬਾਹਰ ਜਮਾ ਵੀ?
ਨਹੀਂ, ਦੁਕਾਨਾਂ ਖੁੱਲ੍ਹੀਆਂ ਸੀ ਆਪਣੇ ਪਿੰਡ ਦੇ।
ਨਹੀਂ, ਇੱਥੇ ਦੁਕਾਨਾਂ ਮਤਲਬ ਐਦਾਂ ਦਾ, ਮਤਲਬ ਜਿਹੜਾ ਬਾਹਰ ਤੋਂ ਜਿਸ
ਹੂੰ
ਹਾਂ,
ਤਰ੍ਹਾਂ ਕੋਈ ਬਾਹਰ ਤੋਂ ਆਉਂਦਾ ਸੀ ਜਾਂ ਬਾਹਰ ਨੂੰ ਨਹੀਂ ਉਹ ਕਰਨ ਦਿੰਦੇ ਸੀ, ਮਤਲਬ ਪਿੰਡ ਵਾਲਿਆਂ ਨੂੰ ਇਹਨਾਂ ਨੇ ਤੰਗ ਨਹੀਂ ਕਰਿਆ ਉਹਨਾਂ ਨੇ।
ਉਹਨੂੰ ਨੇ ਉਹਨੂੰ ਹਾਂ
ਪੁਲਿਸ ਜਿਹੜੀ ਲੱਗੀ ਵੀ ਹੋਈ ਸੀ, ਠੀਕ ਹੈ, ਪੁਲਿਸ ਉਹ ਆਪਣਾ ਡਿਊਟੀ ਕਰਦੀ ਸੀ, ਲੇਕਿਨ ਉਹ ਗੌਰ ਰੱਖਦੀ ਸੀ ਵੀ ਕਿਹੜਾ ਬੰਦਾ ਕਿੱਧਰ ਨੂੰ ਜਾ ਰਿਹਾ, ਕਿੱਧਰ ਆ ਆ ਰਿਹਾ ਕੋਈ ਬਾਹਰ ਦੀ ਹਾਈਲਾਈਟ ਸੀ, ਇਸ ਕਰਕੇ ਵੀ ਉਹ ਸਾਰਾ ਦੇਖਦੇ ਰਹਿੰਦੇ ਸੀ ਵੀ ਕੌਣ ਬੰਦਾ ਆ ਰਿਹਾ ਕੋਈ,
ਵੀ ਕੌਣ ਮਲੋਆ ਪਿੰਡ ਦੇ ਵਿੱਚ ਆ ਰਿਹਾ, ਕਿਉਂਕਿ ਮ- ਮਲੋਆ ਹਾਈਲਾਈਟ ਸੀ ਉਸ ਸਮੇਂ। ਹਾਂ
ਆਪਣੇ ਆਪ ਨਹੀਂ ਆਉਂਦਾ ਸੀ ਕੋਈ।
ਕਿਉਂ ਉਸ ਟਾਈਮ ਹਾਲਾਤ ਇਦਾਂ ਦੇ ਸੀ, ਕੋਈ ਵੀ ਬੰਦਾ ਬਾਹਰ ਦਾ ਕੋਈ ਓਪਰਾ ਬੰਦਾ ਆਉਂਦਾ ਸੀ, ਸ਼ੱਕੀ, ਉਹ ਸ਼ੱਕੀ ਦੀ ਨਿਗਾਹ ਨਾਲ ਤੇ ਪੁਲਿਸ ਦੀ ਡਿਊਟੀ ਵੀ ਬਣਦੀ ਹੈ। ਦੇਖੋ, ਜਿਹੜਾ ਬੰਦਾ ਕੋਈ ਓਪਰਾ ਪਿੰਡ ਦੇ ਵਿੱਚ ਆਉਂਦਾ ਹੈਗਾ ਤਾਂ ਉਹਦੀ ਪੁਲਿਸ ਦੀ ਵੀ ਡਿਊਟੀ ਬਣਦੀ ਹੈ ਵੀ ਸ਼ੱਕੀ ਤੌਰ ਤੇ ਦੇਖਿਆ ਜਾਵੇ ਉਸ ਨੂੰ, ਕਿਉਂ ਪਤਾ ਨਹੀਂ ਉਸ ਟਾਈਮ ਹਾਲਾਤ ਇਦਾਂ ਦੇ ਸੀ।
ਇਸ ਕਰਕੇ ਵੀ ਮਤਲਬ ਪਿੰਡ ਦੇ ਲੋਕਾਂ ਨੂੰ ਨਜਾਇਜ਼ ਤੰਗ ਨਹੀਂ ਕਰਿਆ ਉਹਨਾਂ ਜ਼ਿਆਦਾ।
ਬਿਲਕੁਲ।
ਠੀਕ ਹੈ ਨਾ।
ਜੇ ਦਰਬਾਰ ਸਾਹਿਬ ਤੇ ਅਟੈਕ ਨਾ ਹੁੰਦਾ, ਮੈਨੂੰ ਲੱਗਦਾ ਸ਼ਾਇਦ ਬਹੁਤ ਸਾਰੇ ਲੋਕਾਂ ਦੀ ਮੰਨਣਾ ਵੀ ਉਹ ਘਟਨਾ ਵਾਪਰਨੀ ਨਹੀਂ ਸੀ ਇਹ।
ਇਹ ਤਾਂ ਹੋਣੀ ਨਹੀਂ ਸੀ ਫਿਰ ਜੀ, ਇਹ ਤਾਂ ਕੁਦਰਤੀ ਜੋ ਹੋਣਾ ਨਾਲ ਜਿਹੜਾ ਹੈ ਹੋਣਾ ਲਿਖੀ ਹੋਈ ਇੱਦਾਂ ਸੀ ਹਰੇਕ ਬੰਦੇ ਦੀ ਕਿ ਉਹਨਾਂ ਨੇ ਇਹ ਕੰਮ ਕਰਨਾ ਸੀ ਤਾਂ ਉਹਨਾਂ ਨੇ ਉੱਥੇ ਜਾਣਾ ਸੀ, ਠੀਕ ਹੈ। ਅਤੇ ਕਦੇ ਇਹ ਤਾਂ ਦਿਮਾਗ ਦੇ ਵੀ ਕਿਸੇ ਦੇ ਪਿੰਡ ਦੇ ਕਿਸੇ ਬੱਚੇ ਦੇ ਦਿਮਾਗ 'ਚ ਵੀ ਨਹੀਂ ਸੀ, ਉਹਦੀ ਫੈ ਉਹਦੇ ਦਿਮਾਗ 'ਚ ਨਹੀਂ ਸੀ ਇਹ ਵੀ ਮੈਂ ਇਹ ਕੰਮ ਕਰ ਦੂੰਗਾ।
ਇੰਦਰਾ ਗਾਂਧੀ ਨੂੰ ਜਿਹੜੀ ਆਖਰੀ ਰਾਤ ਸੀ ਤੀਹ ਅਕਤੂਬਰ ਦੀ, ਰਿਪੋਰਟਾਂ ਕਹਿ ਰਹੀਆਂ ਨੇ ਕਿ ਸਾਰੀ ਰਾਤ ਉਹਨੂੰ ਨੀਂਦ ਨਹੀਂ ਆਈ। ਇੱਕ ਦਿਨ ਪਹਿਲਾਂ ਦਾ ਜਿਹੜਾ ਭਾਸ਼ਣ ਸੀ ਤੀਹ ਤਰੀਕ ਦਾ, ਉਸਨੇ ਆਪਣੇ ਭਾਸ਼ਣ 'ਚ ਕਹਿਤਾ ਸੀ ਕਿ ਮੈਂ ਨਹੀਂ ਰਹਿਣਾ ਹੁਣ। ਉਹ ਉਹਨੂੰ ਜਿਵੇਂ ਅੰਦਾਜ਼ਾ ਲੱਗ ਜਾਂਦਾ ਹੁੰਦਾ ਬੰਦੇ ਨੂੰ ਵੀ ਬਸ ਮੇਰਾ ਤਾਂ ਹੁਣ ਆਖਰੀ ਸਮਾਂ ਆ ਗਿਆ।
ਦੇਖੋ ਜੀ, ਅਕਾਲ ਤਖਤ ਨਾਲ ਜਿਹਨੇ ਵੀ ਟੱਕਰ ਲਿਆ ਉਹ ਬਚਿਆ ਨਹੀਂ ਹੈ। ਉਹਨੂੰ ਮਹਿਸੂਸ ਹੋ ਗਿਆ ਸੀ ਕਿ ਮੈਂ ਗਲਤ ਕੰਮ ਕਰਤਾ ਇਹ, ਇਸ ਕਰਕੇ ਉਹਨੂੰ ਨੀਂਦ ਨਹੀਂ ਆਈ ਰਾਤ ਨੂੰ, ਕਿ ਉਹਨੇ ਪਹਿਲਾਂ ਭਾਸ਼ਣ 'ਚ ਵੀ ਕਹਿਤਾ ਸੀ ਮੇਰਾ ਕਤਰਾ ਕਤਰਾ ਖੂਨ ਦਾ ਬਹੂਗਾ, ਕੰਮ ਆਊਗਾ। ਪਤਾ ਲੱਗ ਗਿਆ ਸੀ ਉਹਨੂੰ। ਨੀਂਦ ਨਹੀਂ ਆਈ ਉਹਨੂੰ, ਸਾਰੀ ਰਾਤ ਤੜਫਦੀ ਰਹੀ ਉਹ, ਤਿੰਨ ਚਾਰ ਵਜੇ ਤੱਕ ਜਾਗਦੀ ਰਹੀ ਤੇ ਇੱਧਰ ਉੱਧਰ ਘੁੰਮਦੀ ਰਹੀ ਆਪਣੇ ਪਾਰਕ 'ਚ। ਨੀਂਦ ਨਹੀਂ ਆਈ ਉਹਨੂੰ ਸਾਰੀ ਰਾਤ। ਹਾਂਜੀ।
ਬਿਲਕੁਲ। ਤਾਂ ਪਿੰਡ ਮਲੋਆ ਦੇ ਵਸਨੀਕ ਸਾਡੇ ਨਾਲ ਸੀ। ਜਦੋਂ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਇੰਦਰਾ ਗਾਂਧੀ ਦਾ ਕਤਲ ਹੁੰਦਾ ਤਾਂ ਮਲੋਆ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਸੀ? ਕਿਉਂਕਿ ਇਹ ਵੀ ਕਿਹਾ ਜਾਂਦਾ, ਜਿਵੇਂ ਪਿੰਡ ਦੇ ਲੋਕ ਦਾਅਵਾ ਕਰਦੇ ਨੇ ਕਿ ਕਈ ਲੋਕਾਂ ਨੇ ਪਲੈਨਿੰਗ ਬਣਾ ਲਈ ਸੀ, ਜਿਵੇਂ ਕਈ ਜਗ੍ਹਾ ਤੇ ਕਤਲੇਆਮ ਹੋਇਆ, ਸਿੱਖਾਂ ਨੂੰ ਚੁਣ ਚੁਣ ਕੇ ਕਤਲ ਕੀਤਾ ਗਿਆ, ਤਾਂ ਮਲੋਆ ਪਿੰਡ ਨੂੰ ਵੀ ਫੂਕਣ ਦੀ ਪੂਰੀ ਤਿਆਰੀ ਹੋ ਗਈ ਸੀ। ਲੋਕਾਂ ਨੇ ਕਈ ਜਿਹੜੇ ਹੈ ਸੀ, ਜਿਹੜੇ ਇਸ ਤਰ੍ਹਾਂ ਦੇ ਅਨਸਰ ਸੀ, ਉਹਨਾਂ ਦੇ ਵੱਲੋਂ ਤੇਲ ਇਕੱਠਾ ਕਰ ਲਿਆ ਗਿਆ ਸੀ, ਉਹਨਾਂ ਦੇ ਕੋਲ ਰਾੜਾਂ ਸੀ, ਉਹਨਾਂ ਨੇ ਹਮਲਾ ਕਰਨਾ ਸੀ ਪਿੰਡ ਦੇ ਵਿੱਚ ਆ ਕੇ। ਪਰ ਪਿੰਡ ਦੇ ਲੋਕਾਂ ਨੇ ਉਸ ਸਮੇਂ ਬੜੀ ਹੀ ਸਮਝਦਾਰੀ ਤੋਂ ਕੰਮ ਲਿਆ, ਚੰਡੀਗੜ੍ਹ ਪੁਲਿਸ ਦੇ ਨਾਲ ਮਿਲ ਕੇ ਪਿੰਡ ਦੇ ਆਲੇ ਦੁਆਲੇ ਠੀਕਰੀ ਪਹਿਰਾ ਲਾ ਕੇ ਰੱਖਿਆ ਤਾਂ ਕਿ ਪਿੰਡ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਬਹੁਤ ਸਾਰੇ ਲੋਕ ਅਜਿਹੇ ਵੀ ਸੀ ਜਿਹੜੇ ਪਿੰਡ ਛੱਡ ਕੇ ਚਲੇ ਗਏ ਜਾਂ ਫਿਰ ਆਪਣੇ ਘਰਾਂ ਨੂੰ ਜਿੰਦਾ ਲਾ ਕੇ ਆਪਣੇ ਰਿਸ਼ਤੇਦਾਰੀ 'ਚ ਚਲੇ ਗਏ, ਉਹਨਾਂ ਪਰ ਅੰਡਰਗਰਾਉਂਡ ਹੋ ਗਏ। ਕੁਝ ਲੋਕ ਅਜਿਹੇ ਵੀ ਸੀ ਜਿਨ੍ਹਾਂ ਨੇ ਸੂਝ-ਬੂਝ ਤੋਂ ਕੰਮ ਲਿਆ, ਆਪਣੇ ਪਿੰਡ ਨੂੰ ਬਚਾਇਆ, ਹੋਰ ਸਾਰੇ ਲੋਕਾਂ ਦੀ ਜਾਨ ਬਚਾਈ। ਨਹੀਂ ਅੱਜ ਫਿਰ ਮਲੋਆ ਪਿੰਡ ਦੀ ਸਥਿਤੀ ਕੁਝ ਹੋਰ ਹੀ ਹੋਣੀ ਸੀ। ਜਿਵੇਂ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਇਆ, ਬਹੁਤ ਸਾਰੇ ਉੱਥੇ ਸਿੱਖਾਂ ਨੂੰ ਚੁਣ ਚੁਣ ਕੇ ਮਾਰਿਆ, ਉੱਥੇ ਵਿਧਵਾ ਕਲੋਨੀ ਬਣੀ ਹੋਈ ਹੈ ਜਿਸ ਦਾ ਜ਼ਿਕਰ ਅਕਸਰ ਹੁੰਦਾ ਹੈ, ਤਾਂ ਉਸ ਤਰ੍ਹਾਂ ਦੀ ਸਥਿਤੀ ਵੀ ਪੈਦਾ ਹੋ ਸਕਦੀ ਸੀ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਚੰਡੀਗੜ੍ਹ।